ਗੱਲ ਕਰਦਾ। ਕੀ ਹੈ? ਅਗਰਬੱਤੀ ਨੀ ਲਾਈ ਭਲਵਾਨ?
ਨਹੀਂ, ਗਰਾਊਂਡ ਬਣਾਉਂਦਾ ਫਿਰ ਕੋਈ ਆਇਆ ਨਹੀਂ ਕੱਲ੍ਹ।
ਅੱਛਾ ਅੱਛਾ, ਅੱਜ ਪਲੇਅਰ ਵੀ ਘੱਟ ਆਏ, ਮੈਂ ਲਾਉਣਾ, ਤੁਸੀਂ ਲਾਓ ਹੋਰ। ਸਤਿ ਸ਼੍ਰੀ ਅਕਾਲ, ਕੀ ਹਾਲ ਭਲਵਾਨ? ਕੀ ਹੈ ਬਰਜੰਗ? ਬਰਜੰਗ ਬੜੀ ਵਿਖਾ ਵਿੱਚ। ਕੀ ਹੈ? ਕੀ ਹੈ ਬਰਜੰਗ? ਟਰਾਈ ਕਰਿਓ।
ਬੜੀ ਤਿਆਰੀ ਚ ਆਏ ਅਸੀਂ ਵੀ ਗਰਾਊਂਡ ਲਾਉਣੀ ਆ।
ਹਨਾ, ਪਲੇਅਰ ਹੀ ਨਹੀਂ ਹੈਗੇ ਤੇ ਧਿਆਨ ਹੀ ਮੇਰੇ ਹਿਸਾਬ ਨਾਲ ਬਾਬਾ ਦੀਪ ਸਿੰਘ ਗਿਆ ਅੱਜ ਐਤਵਾਰ।
ਬੰਦਾ ਹੀ ਕੋਈ ਨਹੀਂ ਗਾੜੀ ਹੈਗਾ। ਆਇਆ ਆਇਆ ਜ਼ਿਆਦਾਤਰ ਜਾਂਦਾ।
ਆਹ ਐਤਵਾਰ ਦੇ ਐਤਵਾਰ ਜਾਂਦਾ ਉੱਥੇ ਤੇ
ਹਾਂ। ਬੰਦੇ ਨਹੀਂ ਹੈਗੇ ਭਾਵੇਂ।
ਤਾਈਓ ਘੱਟ ਆ ਨਾ, ਬਾਬਾ ਦੀਪ ਸਿੰਘ ਗਿਆ ਕਰਕੇ। ਰਾਜੇ ਨੂੰ ਫੋਨ ਲਾ ਕੇ ਪੁੱਛਾਂ ਭਲਾ ਕਿਉਂ ਨਹੀਂ ਆਉਂਦਾ।
ਅੱਜ ਕਿੰਨੀ ਤਰੀਕ ਹੈ? 28 ਆ।
ਅੱਜ 28।
ਤੇ ਮੈਂ ਇੱਥੇ ਗਿਆ ਹੋਣਾ ਮੇਰੇ ਹਿਸਾਬ ਨਾਲ।
ਨੱਪੀ ਨੂੰ ਨਹੀਂ ਆਇਆ।
ਕਿੱਥੇ ਮੈਚ?
ਪਤਾ ਨਹੀਂ ਕਿੱਥੇ ਆਖਣ ਡਿਆ ਹੈਗਾ, ਮੈਂ ਜਾਂਦਾ ਜਾਂ
ਲੱਕੀ ਨੂੰ ਜਾਣਾ ਉਹਨੇ।
ਠੀਕ ਹੈ। ਮੈਂ ਆਵਾਜ਼ ਦੇਤੀ ਨਾ, ਉਦੋਂ ਤੇਜ਼ ਭੱਜਣਾ ਸ਼ੁਰੂ ਕਰ ਦੇਣਾ, ਤੇ ਜਦੋਂ ਮੈਂ ਤੁਹਾਨੂੰ ਕਹਿ ਤਾ ਨਾ ਸਲੋ, ਜਿੱਦਾਂ ਹੁਣ ਭੱਜਣ ਦਾ ਨਾ, ਉਦੋਂ ਹੀ ਇੰਨੀ ਸਪੀਡ ਕਰ ਦੇਣੀ ਹੈ, ਠੀਕ ਹੈ ਨਾ? ਤੇ ਆਉਣਾ ਇਹਦੇ ਘੇਰੇ ਘੇਰੇ ਹੀ ਆ, ਠੀਕ ਆ? ਚਲੋ ਸਟਾਰਟ ਕਰੋ, ਮੈਂ ਆਪੇ ਆਵਾਜ਼ ਦੇ।
ਚਲੋ ਚਲੋ, ਭੱਜੋ, ਗਾੜੀ ਲੱਗੋ।
ਅੱਗੇ ਲੱਗੋ। ਚਲੋ ਚਲੋ ਚਲੋ, ਚੱਲ ਤੂੰ ਨਾਲ ਨਾਲ ਚੱਲ। ਤੇਜ਼, ਸਲੋ। ਤੇਜ਼ ਦਾ ਮਤਲਬ ਫੁੱਲ ਸਪੀਡ ਆ, ਠੀਕ ਆ? ਇੱਕੇ ਦਮ ਗੋਲੀ ਵਾਂਗੂ ਨਿਕਲਣਾ। ਫੇਰ ਇੱਕੇ ਦਮ ਸਪੀਡ ਫੜੋ, ਇੱਕੇ ਦਮ। ਸਲੋ। ਏ ਸਲੋ। ਓਏ ਆ ਮੈਂ ਨਾਲ ਮੇਲਾ, ਮੈਂ ਨਾਲ ਮੇਲ ਚੜ ਕੇ ਰਹੇ। ਸਲੋ। ਓਏ ਸ਼ਾਬਾਸ਼ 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 ਸ਼ਾਬਾਸ਼। ਚੱਲਦੇ ਰਹੋ, ਚੱਲਦੇ ਰਹੋ, ਚੱਲਦੇ ਰਹੋ, ਚੱਲਦੇ ਰਹੋ। ਗੋ। ਤੇਜ਼ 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 ਜੋਬਣਾ। ਤੇਜ਼ ਦਾ ਮਤਲਬ ਜੇ ਗੋ ਹੋ ਗਿਆ, ਗੋਲੀ ਵਾਂਗੂ ਨਿਕਲਣਾ, ਸਪੀਡ ਨਹੀਂ ਆ। ਸਲੋ।
ਭਾ ਚੱਲਿਆ ਓਏ।
ਫੁੱਲ ਸਪੀਡ ਮਾਰਿਆ ਕਰੋ। ਚੱਲਦੇ ਰਹੋ, ਚੱਲਦੇ ਰਹੋ, ਚੱਲਦੇ ਰਹੋ।
ਚੱਲਿਆ।
ਗੋ। ਕੱਟੋ ਕੱਟੋ, ਸ਼ੇਰਨ ਸ਼ੇਰਨ ਸ਼ੇਰਨ। ਤੇਜ਼ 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 ਤੇਜ਼। ਸਲੋ। ਅੱਗੇ ਹੋ, ਅੱਗੇ ਅੱਗੇ। ਗੋ। ਸਲੋ। ਚੱਲਦੇ ਰਹੋ, ਚੱਲਦੇ ਰਹੋ, ਚੱਲਦੇ ਰਹੋ, ਚੱਲਦੇ ਰਹੋ। ਟਾਈਮ ਆਉਂਦਾ ਤੇ ਕਿੰਨਾ ਆ ਆਪਣਾ?
ਹਾਂਜੀ, 3 ਮਿੰਟ ਹੋ ਚੱਲੇ।
3 ਮਿੰਟ ਹੀ ਹੋਏ। ਚੱਲਦੇ ਰਹੋ, ਚੱਲਦੇ ਰਹੋ, ਚੱਲਦੇ ਰਹੋ। ਗੋ। ਤੇਜ਼ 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 ਤੇਜ਼। ਫੌਜ ਦਾ ਮੈਂ ਕਿਹੜਾ ਗੋਲੀ ਵਾਂਗੂ ਨਿਕਲੋ। ਸਟਾਰਟ।
ਬਣੂਗਾ। ਤੇਜ਼ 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 ਤੇਜ਼। ਸਲੋ। ਮੈਂ ਚੱਲਦਾ ਰਿਹਾ ਪੁੱਤ, ਤਗੜਾ ਹੀ ਤੂੰ, ਤਗੜਾ ਨਹੀਂ, ਬਹੁਤ ਤਗੜਾ ਹੀ। ਗੋ। ਸ਼ਾਬਾਸ਼ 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 ਸ਼ਾਬਾਸ਼, ਖਿੱਚੋ ਖਿੱਚੋ ਖਿੱਚੋ। ਡਾਊਨ। ਜਦੋਂ ਡਾਊਨ ਕਹਿ ਦੇਣਾ ਨਾ, ਬਾਡੀ ਬਿਲਕੁਲ ਰਿਲੈਕਸ ਛੱਡ ਦਿਓ, ਠੀਕ ਆ? ਬਿਲਕੁਲ ਹੀ। Go. Speed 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 speed. Hey, ਤੇਜ਼ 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 ਤੇਜ਼। ਉਹਦਾ ਸਟੈਪ ਵੇਖੋ ਕਿੱਦਾਂ ਚੁੱਕਣ ਡਿਆ ਓ, ਉਹਦਾ ਲੰਮਾ ਲੰਮਾ ਸਟੈਪ ਰੱਖੋ। ਚੱਲਦੇ ਰਹੋ, ਚੱਲਦੇ ਚੱਲਦੇ ਚੱਲਦੇ। ਡਾਊਨ। ਸ਼ਾਬਾਸ਼ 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 ਸ਼ਾਬਾਸ਼। ਗੋ। ਤੇਜ਼ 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 ਤੇਜ਼। ਸ਼ਾਬਾਸ਼ ਸ਼ਾਬਾਸ਼ ਸ਼ੇਰਿਆ, ਸ਼ਾਬਾਸ਼। ਤੁਰਿਆ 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 ਤੁਰਿਆ। ਤੇਜ਼ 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 ਤੇਜ਼। ਡਾਊਨ।
ਖੁਸ਼ੀ ਦੁੱਲਾ, ਖੁਸ਼ੀ ਤੇ ਦੁੱਲਾ, ਖੁਸ਼ੀ। ਮੈਂ ਵੜੇ ਆ।
ਇਹ ਤੇ ਪਾਣੀ ਮਾਰ ਕੇ ਪੈਪ ਨਾ ਫਿਰ ਸੂਤਰ ਹੋਏ ਨਹੀਂ।
ਉਹ ਡਾਈ ਮਾਰੀ ਜਿਹੜੀ ਮੈਂ ਫੋਨ ਤੇ ਵੇਖੀ ਸੀ। ਉਹ ਵੱਜੀ ਨਾ ਜਿਹੜੀ ਫੋਨ ਤੇ ਵੇਖੀ, ਜਿਹੜੀ ਜੰਪ ਆਂਦਾ ਸੀ ਉਹ ਸਫਲੀ ਮੋੜੀ ਜਾਂਦੇ ਆ ਰੇਡਰ ਅੱਜ।
ਪਾਰਾ ਕੋਈ ਪਾਰਾ ਕੋਈ ਦੂਰ ਚੱਲ ਜਾਣਾ ਜਾਂ।
ਪੰਜ ਨੌ ਕੱਟ ਕਰਨ ਅੱਜ।
ਪਤਾ ਨਹੀਂ।
ਵਾਲੀਬਾਲ ਵਾਲੀ ਹੋਣੀ ਆਪਦੀ ਆਪਣੀ।
ਓਏ ਤੁਹਾਡਾ ਗਿੱਟੇ ਪੁੱਟ ਜਾਫੀ।
ਮਿਲ ਗਏ। ਬੜਾ ਜੱਫਾ ਭਰਾਇਆ ਬਾਜੋਂ ਉਹਨਾਂ ਨੇ।
ਤੂੰ ਰਾਤੀ ਵੇਖਾਂ।
ਪਹਿਲੇ
ਫਾਈਨਲ ਨਹੀਂ ਵੇਖਿਆ ਤੂੰ?
ਪਹਿਲੇ ਹੀ ਜੱਫਾ ਪਾਤਾ ਡੇਢ ਵਾਲਾ ਹੀ, ਤੇ ਦੋ ਕੁ ਛੱਡ ਕੇ ਫੇਰ ਜੱਫਾ ਪਾਤਾ ਸਾਲੇ ਨੇ। ਦੋ ਉਹਨੇ ਪਾ ਤੇ ਉਹ ਮੁੰਡਾ ਨਵਾਂ ਕਿਹੜਾ ਡੇਰੇ ਬਾਬੇ ਨਾਲ ਲੰਬੜ, ਉਹ ਗਿਆਨੀ ਆ, ਉਹਨੇ ਦੋ ਪਾ ਤੇ ਚਾਰ।
ਗਿਆਨੀ ਆ।
ਬਾਅਦੋਂ ਫਰੀਦ ਨੇ ਦੋ ਟੱਚ ਲਏ, ਦੋਵੇਂ ਭੱਜ ਗਏ।
ਮਨਪ੍ਰੀਤ ਪਰਾਂ ਹੋ
ਇੰਨਾ ਕਿਉਂ ਖਲੋਣਾ ਓਏ? ਆ ਗਿਆ। ਨਹੀਂ ਬੰਦਾ ਜਾ ਰਿਹਾ।
ਅਜੇ ਮੁੰਡਾ ਡੱਕ।
ਤਿੰਨ।
ਆ ਵੀ।
ਸਿੰਗਲ ਸਿੰਗਲ ਹੀ ਬਣਾਉਣ ਦਿਆ, ਟਾਈਮ ਲਾਉਣ ਦਿਆ ਮੈਂ ਪੂਰਾ।
ਅਜੇ ਗਲਤੀ ਹੋ ਗਈ ਮੇਰੇ ਤੋਂ। ਬਹਿ ਕੇ ਮਾਰਨੇ ਕੋ ਲੰਮੇ ਹੋ ਗਏ।
ਸੁਣਾ।
ਆ ਰੰਗਾ ਇਹ ਕਰਨ ਸੰਧੂ।
ਐਵੇਂ ਥੋੜੀ ਆ। ਆ ਵੀ ਫੜਿਆ ਗਿਆ ਫਿਰ।
ਤਿੰਨ ਕੇ।
ਨਿੱਕਾ।
ਮੈਨੂੰ ਨਹੀਂ ਪੈਂਦਾ।
ਮੈਨੂੰ ਜੱਫਾ ਵੇਖੀ ਲੱਗਾ।
ਕਿਉਂ ਦੋ ਲੱਗ ਗਏ ਓਏ।
ਤਿੰਨ।
ਤਿੰਨ।
ਇੱਥੇ ਨਹੀਂ ਵੱਜਣੀ ਗੱਲ ਇੱਥੇ।
ਆ ਰੋੜੇ ਆ, ਉਹ ਪਤਾ ਵਾ, ਪਰ ਥੋੜਾ ਬਹੁਤਾ ਫੇਰ ਵੀ।
ਓਏ।
ਓਏ ਕੈਂਚੀ।
ਆ ਲੈ।
ਵੇ ਛਾਲਾਂ।
ਸਾਡਾ ਰੇਡਰ।
ਹੈਗਾ ਇੱਕ।
ਇਹਨੂੰ ਨਹੀਂ ਨਾ ਪਿਆ ਇਹਨੂੰ।
ਤੇਰਾ ਬਣ ਗਿਆ ਹੁਣ ਆਵਾਜ਼ ਨੂੰ ਨਾ।
Double double double.
ਹੁਣ ਟੱਚ ਮਾਰਨਾ ਨਹੀਂ।
ਐਕਸ਼ਨ।
ਸਾਹ ਜਿਹਾ ਚੜਿਆ ਕੁੜੀ।
ਵੱਟ ਕੱਢਦਾ ਈ।
ਲਾ ਦੇ ਨਿਕਰਨਾ ਦੋ ਜੇ।
ਉਹ ਚੜੀ ਆ ਗਿਆ ਛੇਦਾ ਹੀ ਕਰ ਪਾਉਣਾ ਕਿਉਂ?
ਹਾਏ।
ਰੇਸਾਂ ਵਾਲੇ ਕੱਪਾਂ ਚੱਲਣੀ ਨਹੀਂ।
ਹਾਏ।
ਪਾਉਣੀ ਇੰਨੀ ਨਹੀਂ ਅਜੇ ਹੋਣਾ ਤੋਂ।
ਟੱਚ ਤੇ ਇੱਕ ਨਹੀਂ ਲਿਆ ਵੀਰ ਨੇ, ਨਿੱਕਰ ਨੂੰ ਜ਼ੋਰ ਪਈ ਜਾਂਦਾ ਯਾਰ।
ਕਿਆ ਹਾਂ, ਘਰੋਂ ਲੈ ਗਏ ਉਹਨੂੰ ਆਪਦੀ।
ਆਹ, ਰੱਖਣੀ।
ਆ ਗਿਆ ਈ, ਆ ਗਿਆ ਈ।
ਲੈ ਜਾ।
ਖਿੱਚ ਲਿਆ ਤੂੰ, ਖਿੱਚ ਲਿਆ, ਹੈਂ। ਚੱਲ ਆ ਜਾ। ਇੱਕ ਨਾ।
ਅਜੇ ਨਹੀਂ, ਅਜੇ ਨਹੀਂ, ਅਜੇ ਨਹੀਂ, ਟਾਈਮ ਵੀ ਹੋਣ ਡਿਆ ਵੀਰ, ਟਾਈਮ ਹੋਣ ਡਿਆ, ਟਾਈਮ। ਇਹ ਨਹੀਂ ਗੱਲ।
ਲੱਗ ਗਿਆ, ਲੱਗ ਗਿਆ, ਲੱਗ ਗਿਆ।
ਰੇਡਰ ਦਾ ਹੀ। ਮੋਟਾ ਪੁੱਠੀ ਬਾਈ ਮਾਰਨੀ ਆਣ ਕੇ ਇੱਥੇ।
ਓ ਬਸ ਓਏ, ਓ ਬਸ ਓਏ। ਮੇਰਾ ਗੁੱਡਾ। ਬਸ ਓ ਵੀਰਾ, ਵੇਲਾ ਤੰਦ।
ਹੈਂ? ਓ ਖਲੋਂਦਾ ਕਿਉਂ? ਮਾਰ, ਮਾਰ ਟੱਚ। ਪੁੱਠੀਆਂ ਬਾਈਆਂ ਮਾਰ।
ਹੈਂਡਲ ਪਿਆ ਸੀ ਉੱਤੇ।
ਇੱਕ ਦੇ 59 11 ਸੀ, 65 ਬਾਈ ਤੇ ਗਾੜੀ ਮੈਸੀ ਸੀ ਨਵਾਂ, ਪੁਰਾਣਾ।
ਦਿੱਤਾ ਹੀ ਬਾਬੇ ਨੇ ਦਾ।
ਆਪਣੇ ਗੁੱਡਾ ਅਸੀਂ ਵਢੀਚਿਆ ਹੀ।
ਨਾ, ਨਾ।
ਆ ਗਿਆ ਗੁੱਡਿਆਂ ਵਾਲਾ ਦੌਰ ਵੀ ਕੇ।
ਆ ਗਿਆ, ਆ ਗਿਆ ਤੇ। ਕੁੜੀ ਹੋਵੇ ਜਵਾਕਾਂ ਪੜ੍ਹਨਾ ਥੋੜ੍ਹਾ ਵਾ।
ਇੱਥੋਂ ਫੜ ਕੇ ਇੱਥੇ ਹੀ ਡਾਉਣ ਲੱਗ ਪਿਆ ਕਰਨੇ ਆਪਾਂ ਪਿਛਲੀ ਵਾਰ। ਆਉਂਦੇ ਐਨ ਵੀ ਹੁੰਦੇ ਆ।
ਵਾਹ ਨਹੀਂ। ਤੀਜਾ ਟੱਚ, ਤੀਜੇ ਜੱਫੇ।
ਜੱਫੇ ਤੇ ਜੱਫਾ, ਠਾ ਜੱਫਾ। ਉਹ ਫੜ ਗਿਆ ਗੱਟਾ ਭਰਾਵਾ।
ਮੋਟਿਆ।
ਓ।
ਉੱਠ, ਉੱਠ। ਮੋਟਿਆ, ਉੱਠ।
ਬਸ ਹੁਣ ਨਹੀਂ।
ਸਿੱਧੂ ਵਾਲੇ ਪ੍ਰੀਤ ਨੂੰ ਦਿੱਤਾ।
ਤੂੰ ਤੇ ਹੱਥ ਨਹੀਂ ਰੱਖਣਾ, ਇੱਥੇ ਹੱਥ ਰੱਖ ਕੇ ਵੱਜਣੀ ਨਹੀਂ।
ਓ ਜਮਾ, ਫੜ ਲਓ।
ਛਾਤੀ ਲਾਲ ਹੋ ਗਈ।
ਆ ਗਿਆ ਈ।
ਜ਼ੋਰ ਲਾਈ
ਜਾਂਦਾ।
ਏਦਾਂ ਹੀ, ਏਦਾਂ ਹੀ ਡਾਚਾ, ਪਛਾਂਹ ਚੱਲ ਫੇਰ। ਤੇਜ਼ ਆ ਹੁਣ, ਤੇਜ਼।
ਬਸ ਵੀਰਾ।
ਆਹ ਟੱਚ ਮਾਰਨੇ ਚਾਹੀਦੇ ਸੀ ਉਦਣ ਵੀ, ਟੱਚ ਗਰਾਊਂਡ ਨਹੀਂ ਆਈ।
ਉਹਦਾ ਸੈੱਟ ਬੜਾ ਲੰਮਾ ਕਰਤਾ ਈ ਉਧਰ।
ਜੈਬ ਮੰਡਿਆਲੇ ਵਾਲਾ ਬਣਿਆ ਅੱਜ ਤੇ।
ਉਹ ਚਿਰਾਗ ਦੀ ਲੱਗਾ ਨਾ ਕੰਨੀ ਦੇ।
ਰੋੜੇ ਜਿਹਾ ਤੇ ਪਾਣੀ ਮਾਰਦੇ ਆ ਕੱਲ੍ਹ ਪਾਈਪ ਲਾ ਕੇ ਨਾ, ਉਹਦੇ ਨਾਲ ਬਹਿ ਜਾਣੇ ਆ। ਆਹ ਤੇ ਮੁੜ ਕੇ ਕਰਾਂਡੀ ਮਾਰ ਦਾਂਗੇ, ਬਣ ਜਾਣੀ ਵਧੀਆ।
ਟਾਈਮ ਨਾਲ ਆ ਜਾਣਾ ਥੋੜ੍ਹਾ ਕੁ।
ਆਹੋ, ਟਾਈਮ ਨਾਲ। ਇੱਕ ਗਲਤੀ ਹੋ ਗਈ ਆ, ਪਾਈਪ ਲਿਆਉਣਾ ਸੀ ਰਾਤ ਨੂੰ, ਪਾਣੀ ਮਾਰ ਕੇ ਚੱਲ ਜਾਣਾ ਸੀ।
ਅੱਜ ਮਾਰਨਾ ਸੀ ਪਾਣੀ।
ਅੱਜ ਮਾਰਨਾ ਸੀ ਰਾਤ ਨੂੰ, ਸਵੇਰ ਤੱਕ ਐਂ ਸੈੱਟ ਹੋ ਜਾਣੀ। ਆਪਦਾ ਉਹ ਵਧੀਆ ਤੂੰ ਲਾ।
ਤੂੰ ਆਪਦਾ ਕੰਮ
ਤੂੰ ਆਪਦਾ ਕੰਮ ਕਰੀ ਜਾ ਬਸ।
ਚਪੇੜਾਂ ਵੱਜਣੀਆਂ ਫਿਰ ਮੈਂ। ਆਹੋ, ਪਤਾ ਕਿਵੇਂ ਲੱਗੂ?
ਇੱਥੇ ਸਾਰਾ ਕੁਝ ਹੋਣਾ, ਚਪੇੜਾਂ ਵੱਜਣੀਆਂ, ਸਾਰਾ ਕੁਝ ਹੋਣਾ।
ਚਪੇੜਾਂ ਹੀ ਵੱਜਣੀਆਂ, ਹੋਰ ਗਾੜੀ ਹਾਂ। ਪੈਣੇ ਆਪਾਂ ਨੂੰ।
ਇੱਕ ਕਹਿੰਦਾ ਲੱਫੜ ਮਾਰਿਆ। ਲੱਫੜ ਹੀ ਵੱਜਣੇ, ਭੂਆ ਦੇ ਪਿੰਡ ਆਏ, ਕਬੱਡੀ ਖੇਡਣ ਆਏ।
ਭਾਈ ਚਪੇੜ।
ਨਹੀਂ, ਉਹ ਉਹਦੀ ਬਿਲਕੁਲ ਸਹੀ ਗੱਲ ਉਹਦੀ।
ਦੂਜਾ ਨਹੀਂ ਹੁੰਦਾ ਗੁਰਜੀਤ।
ਗੁਰਜੀਤ ਤੂਤਾਂ ਵਾਲਾ। ਕਿਉਂ ਸ਼ੇਰੇ, ਹੁਣ ਨਾ ਮੰਗਾ ਲਈਏ ਪਾਈਪ, ਰਾਤ ਨੂੰ ਪਾਣੀ ਮਾਰ ਕੇ ਜਾਈਏ? ਨਹੀਂ, ਥੋੜ੍ਹੀ ਸੈੱਟ ਹੋ ਜੂਗੀ, ਗਲ ਜੂਗੀ ਮਿੱਟੀ, ਥੋੜ੍ਹਾ ਵੱਧ ਮਾਰ ਦਿੰਨੇ ਆ।
ਨਹੀਂ, ਨਹੀਂ, ਕੋਈ ਨਹੀਂ, ਕੋਈ ਨਹੀਂ। ਵੱਜੀ ਨਹੀਂ ਤੇ। ਨਹੀਂ, ਸਹੀ ਆ ਵੀ, ਆਂਹਦਾ ਨਵੇਂ ਮੁੰਡੇ ਚੀਕਦੇ ਆ।
ਚੀਕਦੇ।
ਇੱਥੇ ਦੇਖਾਂਗੇ ਗੋਡੇ ਸੁੱਟ ਕੇ।
ਮੰਗਾਉਣੇ ਪੈਪ, ਰਾਤ ਨੂੰ ਪਾਣੀ ਮਾਰ ਕੇ ਜਾਂਦੇ ਆ, ਸੈੱਟ ਹੋ ਜਾਊਗੀ।
ਇਹ ਦਿਨੇ ਮਾਰ ਮੌਕੇ ਤੇ ਹੋਣਾ।
ਹੈਂ?
ਦਿਨੇ ਸਹੀ ਨਾਲ ਹੀ।
ਨਹੀਂ, ਜੇ ਰਾਤ ਨੂੰ ਵਾਜੇ ਨਾ ਤੇ ਇੱਕ ਵਾਰ ਗੱਲ ਜੇ ਇੱਕ ਵਾਰ
ਤੇ ਦੋ ਜਣੇ ਕਰਨ ਦੀ ਤੇਰੀ ਆ
ਇਹ ਇੱਕ ਵਾਰ ਸਵੇਰੇ ਫੇਰ ਵਾਜੇ ਹਨਾ।
ਆ ਵੇਖ ਲਿਓ ਲੱਗ।
ਆਹੋ।
ਢਿੱਡ ਵਾਵਾ ਮੇਰਾ। ਆਉਣਾ ਹੀ ਨਿਸ਼ਾਨ ਨੇ ਆਉਣਾ ਹੀ।
ਸੁਣਾ।
ਇੰਨਾ ਟਾਈਮ ਕਿਉਂ ਖਲੋਤਾ ਹਾਂ?
ਇਹ ਉਮਰ ਦੇ ਹਿਸਾਬ ਨਾਲ ਹਨਾ।
ਉਮਰ ਦੀ ਨਹੀਂ ਕੋਈ ਚੱਕਰ ਹੁੰਦਾ, ਹਾਰਮੋਨ ਹੁੰਦੇ ਬੰਦੇ ਦੇ ਬਾਹਰ ਤੇ। ਆਪਣੀ ਚੀਜ਼ ਨਿਗਾਹ ਆ ਵੀ ਉਹ ਹਾਰਮੋਨ ਦੀ ਫਿਰ। ਮੇਰੇ ਨਹੁੰ ਦੇ ਵਾਲ ਛੇਤੀ ਵੱਧਦੇ ਆ।
ਮੇਰੇ ਵੱਧ। ਨਹੀਂ, ਬੜਾ ਪਿਆ ਫਰਕ, ਘਟ ਗਿਆ।
ਹੁਣ ਛਾਤੀ ਗਾਂਹ ਹੋ ਗਈ ਥੋੜੀ, ਇੰਚ ਕੁ ਦਾ ਫਰਕ ਪੈ ਗਿਆ ਗਾਂਹ ਛਾਤੀ।
ਘਟ ਗਿਆ।
ਵਾਲ ਕੱਟ ਦੇ ਯਾਰ।
ਬਾਂਹ ਵੀ ਸਾਡੇ ਵੇਲਾ ਨਹੀਂ ਆਏ ਨਹੀਂ ਕਿ।
ਦੋ ਨੰਬਰ ਤੋਂ ਖਾਣਾ ਨਹੀਂ ਹੁਣ ਜੱਫਾ, ਜਿੱਦਾਂ ਤੈਨੂੰ ਦੱਸਿਆ। ਇਹ ਤੇ ਜਵਾਕ ਆ, ਤੂੰ ਤੇ ਮਨਿੰਦਰ ਤੇ ਮਨਪ੍ਰੀਤ, ਤਿੰਨਾਂ ਨੂੰ ਜੱਫਾ ਨਹੀਂ ਪੈਣਾ ਚਾਹੀਦਾ ਦੋ ਤੋਂ। ਬਣੀ ਬਣੀ ਸਪੀਡ ਬਣੀ ਨਹੀਂ ਸਪੀਡ।
ਆ ਮੈਂ 15 ਦਿਨ ਘਰੇ ਬੈਠਾ ਰਿਹਾ।
ਧੌਲ ਮਾਰਿਆ ਕਰਨਾ, ਧੌਲ ਨਹੀਂ ਮਾਰਦਾ ਤੇਰੇ ਨਾਲ ਜਿੱਦਾਂ ਚੜਿਆ ਹੈ ਨਾ, ਜੇ ਕਿਤੇ ਮਾੜਾ ਜਿਹਾ ਵੀ ਹੱਥ ਲਾ ਦਿੰਦਾ ਨਾ ਇਹਨੇ, ਗੋਲੀ ਵਾਂਗੂ ਆਉਣਾ ਤੇਰੇ ਅੱਗੋਂ ਦੀ।
ਹਾਂ, ਮੈਨੂੰ ਸਾਹ ਬੜੇ ਔਖੇ ਔਖੇ ਆਉਂਦੇ ਭਰਾ।
ਹੈਂ?
ਸਾਹ ਬੜੇ ਔਖੇ।
ਕੋਈ ਨਹੀਂ, ਹੋ ਜਾਊਗਾ ਸੈੱਟ, ਰਨਿੰਗ ਥੋੜੀ ਜਿਹੀ ਕਰਿਆ ਕਰ।
ਮੂੰਹ ਖੋਲ ਕੇ ਸਾਹ ਲੈਣਾ।
ਹਾਂ, ਇਦਾਂ ਇਦਾਂ ਕਰੀ ਜਾਇਆ ਕਰ ਐਕਸ਼ਨ, ਆਪੇ ਜਾ ਜਾਏ ਨਹੀਂ।
ਪ੍ਰੋਬਲਮ ਵੀ ਕੋਈ ਨਹੀਂ ਹੈਗੀ।
ਹੈਂ?
ਟੈਸਟ ਵੀ ਕਰਾਏ ਆ।
ਤੈਨੂੰ ਦੱਸ ਦੂੰ, ਇੱਕ ਖਾਣਾ ਰੋਜ਼ ਦਾ ਨਾਲ।
ਮੂੰਹ ਖੋਲ ਕੇ ਸਾਹ ਲੈਣਾ।
ਹਾਂ।
ਲੈਣਾ ਪੈਂਦਾ ਹਵਾ।
ਰੋਜ਼ ਦਾ ਇੱਕ ਪਿਆਜ਼, ਵੇਖੀਂ ਕਿੱਦਾਂ ਤੇਰਾ ਐਂ ਪਤਲਾ ਕਰ ਦੇਣਾ।
ਉਹ ਮੈਂ ਤੁਰ ਕੇ ਗਿਆ।
ਹੂੰ।
ਉਹ ਸੀਗਾ ਤੁਰ ਕੇ ਮੈਨੂੰ ਸਾਹ ਚੜ।
ਅਰੇ ਅਰੇ ਅਰੇ, ਠੀਕ ਆ, 22 ਸੈਂਕੜੇ ਹੋ ਗਏ ਸੀ ਤੇਰੀ ਰੇਡ ਤੇ, ਪਤਾ ਤੈਨੂੰ? ਤੇ ਰੇਡ ਤੈਨੂੰ ਚਾਹੀਦੀ ਘੱਟੋ ਘੱਟ 8 ਸੈਂਕੜ ਕਿਤੇ ਕਿੰਨੇ ਕਾ, ਜੇ ਹੋਲਡ ਵੀ ਕਰਨ ਵਾਲਾ ਤੈਨੂੰ ਉਹਨੇ ਪੁੱਛ ਵੀ ਮਾਰ ਕੇ ਪਛਾਂ ਧੱਕ ਲਿਆ ਤੇ ਦੋ ਤਿੰਨ ਤਿੰਨ ਸੈਂਕੜ ਫੇਰ ਉਹਨੇ ਕੱਢ ਦੇਣੇ।
ਹਾਂ ਹਾਂ, ਏਦਾਂ ਬਣਾਈਏ ਪਹਿਲਾਂ ਗਰਾਊਂਡ ਮੇਨ ਆ, ਗਰਾਊਂਡ ਇੱਕ ਐਂ ਸੈੱਟ ਕਰਕੇ ਜਾਣੀ, ਪਾਣੀ ਮਾਰ ਕੇ ਸਵੇਰੇ ਮਾਰਾਂਗੇ ਯਾਰ, ਮਿੱਟੀ ਗਲ ਜੂਗੀ ਨਾਲ ਦੀ ਨਾਲ, ਇਹ ਗਲਣੀ ਨਹੀਂ ਗੀ।
ਕਰਾਚੀ ਜਹਾਜ਼ ਉਤਰਨਾ ਏ। ਓਏ, ਇੰਨਾ ਟਾਈਮ ਸਟੇ ਕਿਉਂ ਨਹੀਂ ਨਾ ਉਹਦੇ ਅੱਗੇ?
ਪੈਰ ਬੜਾ ਕਸੂਤਾ ਮੋੜਦਾ ਈ ਉਹ। ਪ੍ਰੈਸ ਨਹੀਂ ਨਾ ਮਾਰਦਾ ਉੱਥੇ ਪ੍ਰੈਸ।
ਉਹ ਚੱਲ ਚੱਲਣਾ ਏ।
ਪਾਣੀ ਪੀਣ ਚੱਲਾ। ਜ਼ੋਰ ਲਾ ਨਿੱਕਿਆ, ਜ਼ੋਰ ਲਾ, ਜ਼ੋਰ। ਰੋੜੇ ਹੜੇ ਥੱਲੇ ਨਾ ਜ਼ੋਰ ਲਾ, ਲੱਕ ਲੁੱਕ ਚ ਵੱਜ।
ਦੋਵੇਂ ਨਹੀਂ ਅੜੰਦੇ। ਉਹ ਲਾ ਜ਼ੋਰ ਤੂੰ ਲਾ।
ਉਹ ਭੂਸਾ ਲਾ ਕੇ ਤੇਰਾ ਉਹਨੇ ਫੜਿਆ, ਤੂੰ ਇਹਦੇ ਕਰਨਾ ਭੱਜ ਕੇ ਭੱਜ ਜਾ।
ਇੰਨਾ ਜ਼ੋਰ ਲਾਇਆ ਕਰ।
ਮੈਂ ਤੇ ਹੱਥ ਵੀ ਨਹੀਂ ਲਾ ਕੇ ਖੜਿਆ। ਤੂੰ ਵੀ ਢਿੱਲਾ ਪੈ ਗਿਆ ਤੇ ਫੜ ਕੇ ਫੜਿਆ ਰਹਿਣ ਦੇ, ਕੁਛ ਨਹੀਂ।
ਯਾਰ ਕੀ ਖਾਣ ਜਾਣਾ ਹੁਣ? ਬਰਗਰ? ਫੇਰ ਠੀਕ ਆ। ਬਸ ਠੀਕ ਆ।
ਮਾਰ, ਮਾਰ, ਪੰਪ ਮਾਰ ਏਦਾਂ।
ਓਹੋ।
ਐਂ ਖੜ ਕੇ ਖੋਲ੍ਹਿਆ ਕਰ, ਐਂ ਕਰਕੇ ਗਿੱਟਾ ਫੜਿਆ ਥੱਲੇ।
ਆਹ, ਨਹੀਂ, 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 ਆਵੇ ਉਹਨੂੰ ਕਹਿਣਾ।
ਕਿਉਂ ਨਾ ਲੱਗੇ?
ਉਹ ਦਿਲ ਦੋ ਕਰਨ ਡਿਆ।
ਐਵੇਂ ਦਿਲ ਦੋ ਕਰਨ ਡਿਆ। ਤੇ ਘਰੋਂ ਕੀ ਲੈਣ ਆਇਆ?
ਗਿੱਟੇ ਤੇ ਆਉਣ ਕਿਉਂ ਦੇਣਾ? ਠੀਕ ਆ। ਮਾੜਾ ਪੈਰ ਚੁੱਕ, ਹਾਂ।
ਤੈਨੂੰ ਇਹ ਚਾਹੀਦਾ।
ਇਹ ਉਹਨੇ ਉਹ ਥੱਲੇ ਆਉਂਦਾ ਤੇਰੇ। ਪੈਰ ਚੁੱਕ ਕੇ ਪਛਾਂਹ ਕਰ ਲਾ, ਆਉਣ ਹੀ ਨਾ ਦੇ, ਠੀਕ ਆ। ਹਾਂ। ਉਹ ਕੋਈ ਨਹੀਂ, ਆ ਜਾਊ ਛਾਜ ਤੈਨੂੰ, ਠੀਕ ਆ। ਜ਼ੋਰ ਪੁੱਤ ਏਦਾਂ ਨਹੀਂ, ਪਹਿਲਾਂ ਆਪਣਾ ਦਾਅ ਮਾਰ, ਸਟਾਇਆ ਕਰ, ਠੀਕ ਆ।
ਲਾਇਆ ਆਇਆ ਕਰਨ।
ਉਹ ਬਾਂਹ ਮੁੜ ਗਈ ਸਾਰੀ ਤੇਰੀ।